ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਮੀਰੀ ਪੀਰੀ ਦੇ ਸਿਧਾਂਤ ਨੂੰ ਪ੍ਰਗਟ ਕਰਨ ਪਿੱਛੋਂ ਦਲ ਭੰਜਨ ਯੋਧੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਛੇਵੀਂ ਜੋਤੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ 1646 ਈਸਵੀ ਵਿੱਚ ਸ੍ਰੀ ਕੀਰਤਪੁਰ ਸਾਹਿਬ ਵਿੱਚ ਜੋਤੀ ਜੋਤ ਸਮਾ ਗਏ। ਉਸ ਵੇਲੇ ਸ੍ਰੀ ਗੁਰੂ ਤੇਗ ਬਹਾਦਰ ਜੀ ਆਪਣੇ ਮਾਤਾ ਨਾਨਕੀ ਜੀ ਅਤੇ ਸੁਪਤਨੀ ਮਾਤਾ ਗੁਜਰੀ ਜੀ ਨਾਲ ਨਗਰ ਬਕਾਲਾ ਵਿਖੇ ਪਿਤਾ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਦੇਸ਼ ਨਾਲ ਜਾ ਕੇ ਵਸ ਗਏ ਸਨ। ਉੱਥੇ ਗੁਰੂ ਜੀ ਗ੍ਰਹਿਸਤੀ ਦੇ ਧਰਮ ਨੂੰ ਨਿਭਾਉਂਦੇ ਹੋਏ ਵੀ ਅਧਿਆਤਮਕ ਰੰਗ ਵਿੱਚ ਰੰਗੇ ਰਹਿੰਦੇ। ਉਹਨਾਂ ਦੀ ਨਿਮਰਤਾ, ਦਇਆ ਅਤੇ ਨਿਰਮਲਤਾ ਨੇ ਲੋਕਾਂ ਦੇ ਦਿਲਾਂ ਨੂੰ ਜਿੱਤ ਲਿਆ। ਉਹਨਾਂ ਦੀ ਜ਼ਿੰਦਗੀ ਕਿਸੇ ਸ਼ਾਂਤ ਦਰਿਆ ਵਰਗੀ ਸੀ, ਗਹਿਰੀ, ਨਿਰਵਿਕਾਰ, ਪਰ ਆਤਮਿਕ ਚਮਕ ਨਾਲ ਭਰੀ ਹੋਈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਛੋਟੀ ਉਮਰੇ ਹੀ ਆਪਣੀ ਕਿਰਪਾਨ ਦੇ ਜੌਹਰ ਵਿਖਾ ਚੁੱਕੇ ਸਨ, ਪਰ ਉਹ ਆਪਣੇ ਬਚਪਨ ਦੇ ਨਾਮ ਅਨੁਸਾਰ ਤਿਆਗ ਦੀ ਮੂਰਤ ਸਨ ਅਤੇ ਅਧਿਆਤਮਿਕ ਸੂਖਸ਼ਮ ਵਿੱਚ ਲਬਰੇਜ਼ ਤੇ ਅੰਤਰ ਬਿਰਤੀ ਵਿੱਚ ਲੀਨ ਰਹਿੰਦੇ ਸਨ। ਉਹ ਹਰ ਪ੍ਰਕਾਰ ਦੀ ਮਾਇਆ ਤੋਂ ਨਿਰਲੇਪ ਸਨ। ਉਹਨਾਂ ਦਾ ਨੇਮ ਸੀ ਦਾਨ ਪੁੰਨ ਤੇ ਭਗਤੀ ਬਣ ਚੁੱਕਾ ਸੀ ਤੇ ਕੀਰਤਪੁਰ ਸਾਹਿਬ ਤੋਂ ਬਕਾਲੇ ਆ ਕੇ ਉਹ ਜ਼ਿਆਦਾ ਸਮਾਂ ਭੋਰੇ ਵਿੱਚ ਭਗਤੀ ਹੀ ਕਰਦੇ ਸਨ। ਇਹ ਸੁੱਚੀ ਭਗਤੀ ਹੀ ਉਹਨਾਂ ਨੂੰ ਭਵਿੱਖ ਦੇ ਅਦੁੱਤੀ ਕਾਰਜ ਲਈ ਤਿਆਰ ਕਰ ਰਹੀ ਸੀ। ਗੁਰੂ ਜੀ ਜੋਤੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਵਿੱਚ ਵਿਦਮਾਨ ਹੋ ਚੁੱਕੀ ਸੀ ਤੇ ਫਿਰ ਸ੍ਰੀ ਗੁਰੂ ਹਰਰਾਏ ਸਾਹਿਬ ਤੋਂ ਬਾਅਦ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਵੱਲ। 30 ਮਾਰਚ 1664 ਈਸਵੀ ਨੂੰ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਨੇ ਜਦੋਂ ਆਪਣੇ ਸਿੱਖ ਸੇਵਕਾਂ ਨੂੰ ਦਿੱਲੀ ਵਿੱਚ ਆਪਣੇ ਪਾਸ ਬੁਲਾ ਕੇ ਅਗਲੀ ਜੋਤ ਦਾ ਐਲਾਨ ਕੀਤਾ ਤਾਂ ਉਹਨਾਂ ਨੇ ਸਿਰਫ ਦੋ ਸ਼ਬਦ ਹੀ ਕਹੇ, "ਬਾਬਾ ਬਕਾਲੇ।" ਇਹਨਾਂ ਸ਼ਬਦਾਂ ਦਾ ਰਹੱਸਮਈ ਸੰਦੇਸ਼ ਦੇ ਕੇ ਅੱਠਵੇਂ ਪਾਤਸ਼ਾਹ ਸ੍ਰੀ ਜੀ ਜੋਤੀ ਜੋਤ ਸਮਾ ਗਏ। ਸੰਗਤਾਂ ਦੇ ਮਨਾਂ ਅੰਦਰ ਕੁਝ ਹਨੇਰਾ ਹੋਇਆ ਸੀ ਅਤੇ ਗੁਰੂ ਘਰ ਦੀ ਨੌਵੀਂ ਜੋਤੀ ਨੂੰ ਮਿਲਣ ਲਈ ਦਿਲ ਉਤਸੁਕਤਾ ਨਾਲ ਧੜਕਣ ਲੱਗੇ ਸਨ। ਉਧਰ ਨਗਰ ਬਕਾਲੇ ਅੰਦਰ ਭਰਮ ਦਾ ਪਰਦਾ ਪੈ ਗਿਆ ਸੀ। 22 ਮੰਜੀਆਂ ਝੂਠੀਆਂ ਲੱਗ ਗਈਆਂ। ਭੇਖੀ ਆਪਣੇ ਆਪ ਨੂੰ ਗੁਰੂ ਕਹਿਣ ਲੱਗੇ। ਸਭ ਤੋਂ ਵੱਡੇ ਦਾਅਵੇਦਾਰ ਬਾਬਾ ਧੀਰਮਲ ਸਨ, ਜਿਨ੍ਹਾਂ ਦੇ ਕੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪੁਰਾਤਨ ਬੀੜ ਵੀ ਸੀ। ਦੂਜੇ ਪਾਸੇ ਬਾਬਾ ਰਾਮ ਰਾਏ ਅਤੇ ਪ੍ਰਿਥੀ ਚੰਦ ਦੇ ਵੰਸ਼ਜ ਵੀ ਆਪਣੇ ਹੱਕ ਵਿੱਚ ਜਿਤਾਉਣ ਲੱਗ ਪਏ। ਸੰਗਤ ਸਾਰੀ ਹੈਰਾਨ ਪਰੇਸ਼ਾਨ ਹੋ ਗਈ, ਕੌਣ ਹੈ ਸੱਚਾ ਗੁਰੂ? ਕੀ ਪਛਾਣ ਹੋਵੇ ਨੌਵੀਂ ਜੋਤ ਦੀ? ਉਸ ਵੇਲੇ ਦਿੱਲੀ ਦੀ ਸੰਗਤ ਵੀ ਅਗਸਤ ਸਤੰਬਰ 1664 ਈਸਵੀ ਵਿੱਚ ਬਕਾਲੇ ਪਹੁੰਚੀ। ਉਹਨਾਂ ਦੇ ਨਾਲ ਇੱਕ ਸਿੱਖ ਆਇਆ, ਭਾਈ ਮੱਖਣ ਸ਼ਾਹ ਲੁਬਾਣਾ।
ਉਹ ਹੈ ਤਾਂ ਬਹੁਤ ਵੱਡਾ ਵਪਾਰੀ ਸੀ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਸੇਵਕ ਵੀ ਰਿਹਾ ਸੀ। ਦਿਲੋਂ ਗੁਰੂ ਸਾਹਿਬਾਨ ਦਾ ਸੇਵਕ ਸੀ। ਇੱਕ ਵਾਰ ਉਸ ਦਾ ਸਮੁੰਦਰੀ ਜਹਾਜ਼ ਤੂਫਾਨ ਵਿੱਚ ਫਸ ਗਿਆ। ਉਸ ਨੇ ਗੁਰੂ ਸਾਹਿਬ ਨੂੰ ਯਾਦ ਕਰਕੇ ਅਰਦਾਸ ਕੀਤੀ, ਜੇ ਬਚਿਆ ਮਾਲ ਅਸਬਾਬ ਸਾਰਾ, ਤਾਂ 500 ਸੋਨੇ ਦੀਆਂ ਮੋਹਰਾਂ ਦਸਵੰਧ ਭੇਟ ਕਰਾਂਗਾ। ਕੀਤੀਆਂ ਅਰਦਾਸਾਂ ਗੁਰੂ ਨਾਨਕ ਦੇ ਦਰ ਉੱਪਰ ਪ੍ਰਵਾਨ ਹੋਈਆਂ ਤੇ ਜਹਾਜ਼ ਬਚ ਗਿਆ ਸੀ। ਮਨ ਉਸ ਦਾ ਗੁਰੂ ਨੂੰ ਮਿਲਣ ਲਈ ਹੋਰ ਬੇਕਰਾਰ ਹੋ ਗਿਆ। ਅਕਤੂਬਰ 1664 ਈਸਵੀ ਵਿੱਚ ਸੱਚੇ ਗੁਰੂ ਦੀ ਖੋਜ ਲਈ ਉਹ ਵੀ ਸੰਗਤ ਨਾਲ ਬਕਾਲੇ ਪਹੁੰਚਿਆ। ਹਰੇਕ ਦੰਭੀ ਗੁਰੂ ਬਣ ਬੈਠੇ ਨੂੰ ਸੋਨੇ ਦੀਆਂ ਪੰਜ-ਪੰਜ ਮੋਹਰਾਂ ਭੇਟ ਕਰਕੇ ਆਪ ਮਿਲਿਆ। ਪਰ ਕਿਸੇ ਵੀ ਦਸਵੰਧ ਦੀ ਗੱਲ ਨਾ ਕੀਤੀ ਤੇ ਉਸ ਦੀ ਰੂਹ ਨੂੰ ਕਿਤੇ ਵੀ ਸਕੂਨ ਨਾ ਮਿਲਿਆ। ਖੋਜ ਕਰਦਿਆਂ ਅਖੀਰ ਲੋਕਾਂ ਨੇ ਉਸ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਬਾਰੇ ਦੱਸਿਆ। ਜਦੋਂ ਉਸ ਨੇ ਗੁਰੂ ਜੀ ਦੇ ਦਰ ਤੇ ਦਰਸ਼ਨ ਕੀਤੇ, ਚਿਹਰਾ ਸ਼ਾਂਤ ਤੇ ਅਡੋਲ ਸੀ। ਪੰਜ ਮੋਹਰਾਂ ਦਾ ਮੱਥਾ ਜਦੋਂ ਟੇਕ ਦਿੱਤਾ, ਸ਼ੰਕੇ ਨਿਵਰਤਨ ਕਰਨ ਲਈ ਸਤਿਗੁਰਾਂ ਨੇ 500 ਮੋਹਰਾਂ ਦਸਵੰਧ ਦਾ ਜ਼ਿਕਰ ਕੀਤਾ। ਮੁੱਕਿਆ ਸ਼ੰਕਾ ਚਿਹਰੇ ਤੇ ਚਮਕ ਆ ਗਈ। ਸੁਣ ਹੁਕਮ ਗੁਰੂ ਜੀ ਦਾ ਉਹ ਗਦਗਦ ਹੋ ਗਿਆ। ਉਸ ਦੇ ਅੰਦਰੋਂ ਇੱਕ ਹੁਲਰੇ ਗੂੰਜ ਨਿਕਲੀ, "ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਸੱਚਾ ਗੁਰੂ ਮਿਲ ਗਿਆ, ਸੱਚਾ ਗੁਰੂ ਲੱਭ ਗਿਆ।" ਉਸੇ ਸਮੇਂ ਜੋ ਦਿੱਲੀ ਦੀ ਸੰਗਤ ਵੱਲੋਂ ਗੁਰੂ ਰਾਏ ਲਈ ਪੰਜ ਪੈਸੇ ਅਤੇ ਨਾਰੀਅਲ ਭੇਜੇ ਗਏ ਸਨ, ਭੇਂਟ ਕੀਤੇ ਗਏ। ਬਾਬਾ ਗੁਰਦਿੱਤਾ ਜੀ ਨੇ ਇਹ ਗੁਰਬਖਸ਼ਿਸ਼ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਕਰ ਦਿੱਤੀ ਤੇ ਸਾਰੀ ਸੰਗਤ ਨੇ ਬੜੇ ਸਤਿਕਾਰ ਨਾਲ ਮੱਥਾ ਟੇਕਿਆ। ਪਰ ਉਧਰ ਧੀਰਮਲ ਇਹ ਸੱਚ ਸਹਾਰ ਨਾ ਸਕਿਆ। ਉਹ ਆਪਣੇ ਇੱਕ ਸ਼ੀਆ ਮਸੰਦ ਰਾਹੀਂ ਗੁਰੂ ਘਰ ਦਾ ਸਾਰਾ ਕੀਮਤੀ ਸਮਾਨ ਜਬਰਨ ਲੁੱਟ ਡੇਰੇ ਲੈ ਗਿਆ ਅਤੇ ਗੁਰੂ ਜੀ ਉੱਤੇ ਗੋਲੀ ਚਲਵਾਈ, ਪਰ ਗੋਲੀ ਛੂਹ ਕੇ ਕੋਲੋਂ ਲੰਘ ਗਈ। ਮੱਖਣ ਸ਼ਾਹ ਤੇ ਉਸਦੇ ਸਾਥੀਆਂ ਨੇ ਧੀਰਮਲ ਵੱਲੋਂ ਗੁਰੂ ਜੀ ਦਾ ਲੁੱਟਿਆ ਹੋਇਆ ਸਮਾਨ ਵਾਪਸ ਲਿਆਂਦਾ, ਪਰ ਉਸ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਭੇਟ ਸਮੇਤ ਸਾਰਾ ਕੀਮਤੀ ਸਮਾਨ ਧੀਰਮਲ ਨੂੰ ਵਾਪਸ ਕਰ ਦਿੱਤਾ। ਉਹਨਾਂ ਦਾ ਹਿਰਦਾ ਹਰ ਵੇਲੇ ਦਇਆ ਅਤੇ ਖਿਮਾ ਨਾਲ ਭਰਪੂਰ ਰਹਿੰਦਾ। ਵਿਰੋਧੀਆਂ ਦੀਆਂ ਚਾਲਾਂ ਨਾਕਾਮ ਰਹੀਆਂ ਅਤੇ ਦਿੱਲੀ ਦੇ ਤਖਤ ਦੇ ਹਾਲਾਤ ਵੀ ਬਦਲੇ। ਇਸ ਹਾਲਾਤ ਵਿੱਚ 1665 ਈਸਵੀ ਦੇ ਅੰਤ ਵਿੱਚ ਸ੍ਰੀ ਗੁਰੂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਬਾਬਾ ਬਕਾਲਾ ਹੁੰਦੇ ਹੋਏ ਸ੍ਰੀ ਕੀਰਤਪੁਰ ਸਾਹਿਬ ਆ ਗਏ। ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਨੌਵੇਂ ਪਾਤਸ਼ਾਹ ਜੀ ਦੇ ਪੁੱਜਣ ਮੌਕੇ ਉਹਨਾਂ ਨੂੰ ਸ੍ਰੀ ਦਰਬਾਰ ਸਾਹਿਬ ਦੇ ਕਿਵਾੜ ਸਾਜ਼ਿਸ਼ ਅਧੀਨ ਬੰਦ ਮਿਲੇ।
ਤੇ ਗੁਰੂ ਸਾਹਿਬ ਬਿਨਾਂ ਕਿਸੇ ਵਿਵਾਦ ਤੋਂ ਬਾਹਰੋਂ ਹੀ ਦਰਸ਼ਨ ਕਰ ਪਰਤ ਗਏ। ਗੁਰੂ ਸਾਹਿਬ ਨੇ ਜਿਸ ਅਸਥਾਨ ਪੁਰ ਗੁਰੂ ਘਰ ਦੇ ਦਰਸ਼ਨ ਕੀਤੇ, ਉਸ ਸਥਾਨ ਤੇ ਹੁਣ ਗੁਰਦੁਆਰਾ ਸ੍ਰੀ ਖੜਾ ਸਾਹਿਬ ਸੁਸ਼ੋਭਿਤ ਹਨ। ਇਹ ਸਾਖੀ ਦੱਸਦੀ ਹੈ ਕਿ ਸਾਜ਼ਿਸ਼ਾਂ ਦੇ ਸਾਏ ਕਿੰਨੇ ਵੀ ਡੂੰਘੇ ਹੋਣ, ਪਰ ਸੱਚ ਦੀ ਜੋਤ ਆਪਣੇ ਆਪ ਚਮਕ ਉੱਠਦੀ ਹੈ। ਸੱਚਾ ਨੂਰ ਹਨੇਰੇ ਬੱਦਲਾਂ ਦੀ ਕਾਲਖ ਵਿੱਚ ਕਦੇ ਲੁਕਦਾ ਨਹੀਂ, ਆਖਿਰ ਪ੍ਰਗਟ ਹੋ ਕੇ ਹੀ ਰਹਿੰਦਾ ਹੈ।